ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਡਾਕਟਰ ਪਰਮ ਦੀਕਸ਼ਿਤ ਤੁਹਾਡਾ dixitayurveda ਚੈਨਲ 'ਚ ਸਵਾਗਤ ਕਰਦਾ। ਜਿਵੇਂ ਕਿ ਮੈਂ ਤੁਹਾਨੂੰ ਕਿਹਾ ਸੀ, ਮੈਂ ਟੌਪਿਕ ਤੇ ਲੈ ਕੇ ਆਉਂਗਾ ਵੀਡੀਓ। ਮੈਂ ਜੋ ਅੱਜ ਦਾ ਜੋ ਮੇਰਾ ਟੌਪਿਕ ਹੈ, ਸੈਕਸ਼ੂਅਲ ਡਿਸਆਰਡਰ ਤੇ ਹੈ, ਮਰਦਾਨਾ ਕਮਜ਼ੋਰੀ। ਮਰਦਾਨਾ ਕਮਜ਼ੋਰੀ, ਸੈਕਸ਼ੂਅਲ ਵੀਕਨੈਸ, ਇਰੈਕਸ਼ਨ ਟਾਈਮਿੰਗ ਦੀ ਸਮੱਸਿਆ, dhatu rog, supandosh, ਇਹ ਸਾਰੇ ਜੋ ਮੇਨਲੀ ਮਰਦਾਨਾ ਕਮਜ਼ੋਰੀ ਦੇ ਲੱਛਣ ਨੇ। ਇਸ ਦੇ ਮੇਨ ਜੋ ਕਾਰਨ ਹੈ, ਹੋ ਕਿਉਂ ਰਿਹਾ? ਮੇਨਲੀ ਫੂਡ ਹੈਬਿਟਸ, ਬੰਦੇ ਦੀਆਂ ਫੂਡ ਹੈਬਿਟਸ ਗਲਤ ਹੋ ਗਈਆਂ, ਗਲਤ ਖਾਣ ਪੀਣ ਹੋ ਗਿਆ, ਖੱਟਾ ਖਾ ਰਹੇ ਨੇ, ਚਟਨੀ ਹੋ ਗਿਆ, ਪਿੱਕਲ, ਗੋਲਗੱਪੇ, ਡਰਿੰਕ ਬਹੁਤ ਕਰ ਰਹੇ ਨੇ, ਤਾਂ ਉਹਦੇ ਕਰਕੇ ਜੋ ਆਪਣਾ ਵੀਰਜ ਹੈ, ਸ਼ੁਕਰਾਣੂਆਂ ਦੀ ਕਮੀ ਹੋ ਜਾਣੀ, ਇਰੈਕਸ਼ਨ, erectile dysfunction ਹੋ ਜਾਂਦਾ, ਜੋ ਮੇਨਲੀ ਇਹ ਪ੍ਰੋਬਲਮ ਆ। ਜਿਹੜੀਆਂ ਸਮੱਸਿਆਵਾਂ ਮੈਂ ਤੁਹਾਨੂੰ ਦੱਸ ਦਿੱਤੀਆਂ, ਉਹਨਾਂ ਦੇ ਇਲਾਜ ਦੇ ਲਈ ਅਸੀਂ ਇੱਕ ਨੁਸਖਾ ਤਿਆਰ ਕਰਦੇ ਹਾਂ। ਨੁਸਖਾ ਤੁਹਾਡੇ ਸਾਹਮਣੇ ਆ, ਅਸੀਂ ਇਹ ਆਪ ਪੀਸਦੇ ਹਾਂ। ਘੱਟੋ ਘੱਟ ਇਹ ਵੀਹ ਤੋਂ ਪੱਚੀ ਚੀਜ਼ਾਂ ਦਾ ਨੁਸਖਾ ਤਿਆਰ ਕਰਕੇ ਅਸੀਂ ਪਿਸਵਾ ਕੇ ਦਵਾਈ ਇਹਨੂੰ ਤਿਆਰ ਕਰਦੇ ਹਾਂ। ਇਹਦੇ ਨਾਲ ਕੀ ਹੁੰਦਾ ਕਿ ਜੋ ਜੋ ਬਿਮਾਰੀਆਂ ਮੈਂ ਤੁਹਾਨੂੰ ਦੱਸੀਆਂ, ਉਹਦੀ ਡੋਜ਼ ਮੇਨਟੇਨ ਕਰਕੇ ਇਹਦਾ ਤਿੰਨ ਮਹੀਨੇ ਦਾ ਕੋਰਸ ਪ੍ਰੋਪਰ ਕਰਾਉਂਦੇ ਹਾਂ। ਸਰਦੀਆਂ ਦੇ ਵਿੱਚ ਇਹ ਬੈਸਟ ਤਰੀਕ, ਬੈਸਟ ਟਾਈਮਿੰਗ ਹੈ ਖਾਣ ਦਾ। ਸਰਦੀਆਂ ਦੇ ਵਿੱਚ ਲੋਕ ਪੰਜੀਰੀਆਂ ਖਾਂਦੇ ਨੇ, ਜਿਵੇਂ ਕਿ ਸਭ ਨੂੰ ਨੌਲੇਜ। ਉਸੇ ਤਰ੍ਹਾਂ ਹੀ ਇਹ ਨੁਸਖਾ ਆਪਣੇ ਸਰੀਰ 'ਚ ਕਮੀ ਦੀ, ਜਿਹੜੀ ਤੱਤਾਂ ਦੀ ਕਮੀ ਹੋ ਜਾਂਦੀ ਹੈ, ਉਹਨੂੰ ਇਹ ਪੂਰਾ ਕਰ ਦਿੰਦਾ। ਤਾਂ ਮੇਨਲੀ ਡੋਜ਼ ਹੁੰਦੀ ਹੈ ਇਹਦੀ ਹਾਫ ਹਾਫ ਟੀਸਪੂਨ ਮਿਲਕ ਦੇ ਨਾਲ, ਠੀਕ ਹੈ। ਕੋਈ ਨੁਸਖਾ ਮੰਗਵਾਉਣਾ ਚਾਹੁੰਦੇ ਹੋ ਤਾਂ ਮੈਨੂੰ ਤੁਸੀਂ ਡੀਐਮ ਕਰ ਸਕਦੇ ਹੋ, ਮੈਸੇਜ ਕਰ ਸਕਦੇ ਹੋ। ਮੇਨਲੀ ਇਹਦੇ ਨਾਲ ਬੈਨੀਫਿਟਸ ਬੈਨੀਫਿਟਸ ਉਹੀ ਹੈ ਕਿ ਜੋ ਪ੍ਰੋਬਲਮਸ ਹੋ ਰਹੀਆਂ ਨੇ, ਸੁਪਨਦੋਸ਼ ਦੂਰ ਹੋ ਜਾਂਦਾ ਹੈ, sexualstamina ਬੰਦੇ ਦਾ ਵੱਧ ਜਾਂਦਾ ਹੈ, ਸਟਰੈਂਥ ਵੱਧ ਜਾਂਦੀ ਹੈ, ਜਾਂ ਅੱਜ ਕੱਲ੍ਹ ਜਿੰਮ ਦੇ ਮੁੰਡੇ ਨੇ testosterone ਲੈਵਲ ਵਧਾਉਣਾ ਚਾਹੁੰਦੇ ਨੇ, testosterone ਲੈਵਲ ਵੀ ਇਹਦੇ ਨਾਲ ਵੱਧ ਜਾਂਦਾ। ਤਾਂ ਇਹਨਾਂ ਚੀਜ਼ਾਂ ਦੇ ਲਈ ਇਹ ਨੁਸਖਾ ਬਹੁਤ ਕਾਰਗਰ ਹੈ। ਆਸ਼ਾ ਕਰਦਾ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਊਗੀ। ਤਾਂ ਮੈਂ ਫੋਲੋ ਕਰੋ ਮੇਰੇ ਚੈਨਲ ਨੂੰ, ਸਬਸਕ੍ਰਾਈਬ ਕਰੋ ਮੇਰੇ ਚੈਨਲ ਨੂੰ ਤੇ stay tune for next video. ਮਿਲਦੇ ਹਾਂ ਨੈਕਸਟ ਵੀਡੀਓ 'ਚ। Thanks.